ਗੱਲ ਕਰਦੇ ਹਾਂ bollywood ਐਕਟ੍ਰੈਸ shruti haasan ਦੀ। shruti haasan ਜੋ ਕਿ ਅਕਸਰ ਹੀ ਆਪਣੇ ਦਮਦਾਰ ਕਿਰਦਾਰਾਂ ਲਈ ਜਾਣੀ ਜਾਂਦੀ ਹੈ, ਬਟ ਐਕਟ੍ਰੈਸ ਇੱਕ ਟਾਈਮ ਤੇ ਆਪਣੇ ਪਿਤਾ ਦੇ ਸਟਾਰਡਮ ਤੋਂ ਇੰਨਾ ਜ਼ਿਆਦਾ ਦੁਖੀ ਹੋ ਗਈ ਸੀ ਕਿ ਉਹਨਾਂ ਨੇ ਇਸ ਤੋਂ ਬਚਣ ਦੇ ਲਈ ਆਪਣਾ ਨਾਮ ਵੀ ਬਦਲ ਲਿਆ ਸੀ। ਜੀ ਹਾਂ, ਹਾਲ ਹੀ ਦੇ ਵਿੱਚ ਦਿੱਤੇ ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਕਈ ਖੁਲਾਸੇ ਕੀਤੇ ਤੇ ਆਓ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਇਹ ਮਜ਼ੇਦਾਰ ਕਿੱਸਾ। ਸੁਪਰਸਟਾਰ kamal haasan ਦੀ ਬੇਟੀ shruti haasan ਨੇ ਇੱਕ ਇੰਟਰਵਿਊ ਦੌਰਾਨ ਆਪਣੇ ਮਾਤਾ-ਪਿਤਾ ਦੇ ਸਟਾਰਡਮ ਤੋਂ ਨਜਿੱਠਣ ਵਾਲੀਆਂ ਚੁਣੌਤੀਆਂ ਬਾਰੇ ਗੱਲ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਕਈ ਦਿਲਚਸਪ ਖੁਲਾਸੇ ਵੀ ਕੀਤੇ। ਐਕਟਰੈਸ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪਿਤਾ ਦੇ ਕਾਰਨ ਆਪਣਾ ਨਾਮ ਵੀ ਬਦਲ ਲਿਆ ਸੀ। kamal haasan ਵਾਣੀ ਗਣਪਤੀ ਦੇ ਨਾਲ ਵਿਆਹ ਕਰਨ ਤੋਂ ਪਹਿਲਾਂ ਅਦਾਕਾਰਾ ਸ਼੍ਰੀ ਵਿਦਿਆ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਸਨ। ਜਦੋਂ ਉਹ ਵਿਆਹੇ ਹੋਏ ਸਨ ਤਾਂ ਉਹਨਾਂ ਨੇ ਸਾਰਿਕਾ ਨੂੰ ਡੇਟ ਕੀਤਾ ਅਤੇ ਬਾਅਦ ਵਿੱਚ ਉਹਨਾਂ ਨਾਲ ਵਿਆਹ ਕਰਵਾ ਲਿਆ। ਸੁਪਰਸਟਾਰ ਦੀ ਰੋਮਾਂਟਿਕ ਜ਼ਿੰਦਗੀ ਦਾ ਅਸਰ ਉਹਨਾਂ ਦੀ ਬੇਟੀ ਅਤੇ ਅਦਾਕਾਰਾ shruti haasan ਤੇ ਵੀ ਪਿਆ। ਦੋ ਵਿਆਹ ਅਤੇ ਪੰਜ ਅਫੇਅਰਸ ਦਾ ਅਸਰ kamal haasan ਦੀ ਬੇਟੀ ਤੇ ਵੀ ਦੇਖਣ ਨੂੰ ਮਿਲਿਆ। ਗੱਬਰ is back ਦੇ ਵਿੱਚ ਦਮਦਾਰ ਕਿਰਦਾਰ ਨਿਭਾਉਣ ਵਾਲੀ ਐਕਟਰੈਸ ਨੇ ਦੱਸਿਆ ਕਿ ਜਦੋਂ ਲੋਕ ਉਸ ਨੂੰ ਉਹਨਾਂ ਦੇ ਸਟਾਰ ਪਿਤਾ kamal haasan ਬਾਰੇ ਸਵਾਲ ਪੁੱਛਦੇ ਸਨ ਤਾਂ ਉਹ ਪਰੇਸ਼ਾਨ ਹੋ ਜਾਂਦੀ ਸੀ। ਇਸ ਤੋਂ ਬਚਣ ਲਈ ਉਹ ਕਈ ਵਾਰ ਅਣਜਾਣ ਹੋਣ ਦਾ ਢੋਂਗ ਕਰਦੀ ਸੀ। ਅਭਿਨੇਤਰੀ ਨੇ ਦੱਸਿਆ ਕਿ ਉਹਨਾਂ ਨੂੰ ਸਾਰਿਕਾ ਅਤੇ kamal haasan ਦੀ ਬੇਟੀ ਹੋਣ ਤੇ ਬਹੁਤ ਮਾਣ ਹੈ, ਪਰ ਬਚਪਨ ਵਿੱਚ ਉਹ ਅਕਸਰ ਚਿੜਚਿੜੀ ਰਹਿੰਦੀ ਸੀ ਕਿਉਂਕਿ ਲੋਕ ਮੈਨੂੰ ਦੇਖ ਕੇ kamal haasan ਬਾਰੇ ਪੁੱਛਣ ਲੱਗ ਜਾਂਦੇ ਸਨ। ਅਭਿਨੇਤਰੀ ਨੇ ਅੱਗੇ ਕਿਹਾ ਕਿ ਲੋਕ ਮੇਰੇ ਵੱਲ ਇਸ਼ਾਰਾ ਕਰਦੇ ਸਨ, ਓਏ ਉਹ kamal haasan ਦੀ ਬੇਟੀ ਹੈ, ਅਤੇ ਜਦੋਂ ਵੀ ਕੋਈ ਮੈਨੂੰ ਪੁੱਛਦਾ ਤਾਂ ਮੈਂ ਨਜ਼ਰਅੰਦਾਜ਼ ਕਰ ਦਿੰਦੀ ਸੀ ਅਤੇ ਕਹਿੰਦੀ ਸੀ ਕਿ ਨਹੀਂ, ਮੇਰੇ ਪਿਤਾ ਡਾਕਟਰ ਰਾਮਚੰਦਰਨ ਹਨ ਅਤੇ ਇਹ ਸਾਡੇ ਦੰਦਾਂ ਦੇ ਡਾਕਟਰ ਦਾ ਨਾਮ ਸੀ ਅਤੇ ਮੈਂ ਪੂਜਾ ਰਾਮਚੰਦਰਨ ਹਾਂ, ਇਹ ਨਾਮ ਮੈਂ ਖੁਦ ਰੱਖਿਆ ਸੀ। ਸ਼ਰੂਤੀ ਨੇ ਇਹ ਵੀ ਦੱਸਿਆ ਕਿ ਉਹ ਹਮੇਸ਼ਾ ਤੋਂ ਜਾਣਦੀ ਸੀ ਕਿ ਉਸ ਦੇ ਪਿਤਾ ਇੱਕ ਆਮ ਸਟਾਰ ਨਹੀਂ ਬਲਕਿ ਇੱਕ ਵੱਡੇ ਅਭਿਨੇਤਾ ਸਨ ਅਤੇ ਚੇਨਈ ਦੇ ਵਿੱਚ ਰਹਿੰਦੇ ਹੋਏ ਉਹਨਾਂ ਲਈ ਪ੍ਰਸਿੱਧੀ ਤੋਂ ਬਚਣਾ ਕਾਫੀ ਚੁਣੌਤੀਪੂਰਨ ਸੀ। ਸ਼ਰੂਤੀ ਨੇ ਦੱਸਿਆ ਕਿ ਜੇਕਰ ਹਰ ਪਾਸੇ ਤੁਹਾਡੇ ਮਸ਼ਹੂਰ ਪਿਤਾ ਦੇ ਪੋਸਟਰ ਲੱਗੇ ਹੋਣ ਤਾਂ ਉਹਨਾਂ ਦੀ ਪ੍ਰਸਿੱਧੀ ਤੋਂ ਆਪਣੇ ਆਪ ਨੂੰ ਵੱਖ ਕਰਨਾ ਮੁਸ਼ਕਿਲ ਹੈ। ਅੱਜ ਮੈਂ kamal haasan ਤੋਂ ਬਿਨਾਂ shruti haasan ਦੀ ਕਲਪਨਾ ਵੀ ਨਹੀਂ ਕਰ ਸਕਦੀ।